ਲੈ ਬਾਈ, ਤਰਪਾਲਾਂ ਪਾਉਣ ਲੱਗ ਗਏ। ਹਾਂ ਬਾਬਾ, ਦੱਸ, ਤਰਪਾਲਾਂ ਪਾਉਣੇ ਹੋ?
ਆਹੋ।
ਕਾਹਦੇ ਲਈ?
ਮੀਂਹ ਲਈ।
ਪਰਲੀ ਸਾਈਡ ਤੇ ਫੜਾ ਦੇ ਡੰਡਾ। ਚਾਚਾ, ਮਾੜਾ ਜ਼ੋਰ ਨਾਲ ਸਿੱਟਿਆ ਕਰ। ਹੈਂ? ਹਾਂ, ਤਰਪਾਲਾਂ ਕਾਹਦੇ ਲਈ ਪਾਉਣਾ? ਬਾਈ, ਡੰਡੇ ਨਾਲ ਖਿੱਚ ਲਾ। ਤਰਪਾਲਾਂ ਪੈ ਰਹੀਆਂ ਬਾਈ, ਦੇਖ ਲਓ। ਤੰਬੂ ਦੇਖ ਐ ਲੱਗੇ ਹੋਇਆ ਆ, ਤੰਬੂ ਤਿਆਰ ਆ।
ਗਲਤੀ ਕਰੀ ਆ, ਲਾਈਟ ਸਟਾਰਟ ਕਰਕੇ ਕਿੱਥੇ ਲਾ ਲੈਂਦੇ?
ਤਰਪਾਲਾਂ ਪਈ ਜਾਂਦੀਆਂ ਆ। ਕੋਲੇ ਮਸ਼ੀਨ ਚੱਲਦੀ ਆ, ਦੇਖੋ ਬਾਈ, ਕਪੈਨ।
ਤਰਪਾਲ 'ਚ ਧਿਆਨ ਕਰੋ ਮੁੰਡਿਓ।
ਰੱਸਾ ਦਾ ਛਿੱਟੋ ਜੀ ਮੜਾ ਜ਼ੋਰ ਨਾਲ।
ਮਾਰ ਜ਼ੋਰ ਨਾਲ।
ਮੜਾ ਜ਼ੋਰ ਨਾਲ ਮਾਰੋ ਜੀ, ਜ਼ੋਰ ਨਾਲ। ਤਾਹਾਂ ਤੋਂ ਚਾਚਾ ਵਧੀਆ ਬਣਦੀ ਹੈ ਤੇਰੀ ਵੀਡੀਓ। ਜ਼ੋਰ ਨਾਲ। ਇਹ ਲੈ ਬਈ, ਦੇਖ ਆ, ਦੇਖੋ ਮਾਰਿਆ ਉਹ ਫੇਰ ਉਹਨੇ ਆ ਬਈ, ਚੱਕ ਲਾ ਬਾਈ। ਤਰਪਾਲ ਪੈ ਰਹੀ ਆ ਬਾਰਿਸ਼ ਕਰਕੇ, ਕਹਿੰਦੇ ਬਾਰਿਸ਼ ਵਾਲਾ ਆਜੂ, ਮੀਂਹ ਖੜ ਜੂਗਾ, ਮਤਲਬ ਤਰਪਾਲ ਵੀ ਪਾੜ ਸਕਦਾ। ਦੁਬਾਰੇ ਤਰਪਾਲ ਵਧੀਆ ਨਵੀਂ ਲਿਆ ਕੇ ਪਾ ਰਹੇ ਆ। ਖਿੱਚ ਲਓ ਜੀ, ਖਿੱਚ ਲਓ ਮੜਾ ਹਿੰਮਤ ਨਾਲ। ਆ ਗਈ ਹੱਥ ਚਾਚਾ ਦੇ। ਖੜ ਜਾ, ਖੜ ਜਾ, ਖਿੱਚ ਲੈ, ਖਿੱਚ ਲੈ, ਹੌਲੀ ਹੌਲੀ ਖਿੱਚੀ। ਖਿੱਚ, ਖਿੱਚ, ਹੌਲੀ ਹੌਲੀ ਖਿੱਚ, ਖਿੱਚ। ਆ ਗਈ ਤਾਂ। ਹਾਂ, ਚੱਲ ਖਿੱਚ। ਫਸ ਗਈ ਚਾਚਾ, ਉਹ ਕਹਿੰਦਾ ਫਸ ਗਈ। ਬਾਈ, ਕਿਵੇਂ ਲੱਗਦਾ ਕੰਮ ਕਰ ਤਰਪਾਲ ਪਾਉਣ ਦਾ? ਖਿੱਚ, ਖਿੱਚ, ਖਿੱਚ।